ਈਟੀਟੀ ਟੀਚਰਾਂ ਵੱਲੋਂ ਕੀਤੇ ਗਏ ਲੰਬੇ ਸੰਘਰਸ਼ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਈਟੀਟੀ ਕਲੀਅਰ ਕਰਨ ਵਾਲੇ ਅਧਿਆਪਕਾਂ ਨੂੰ ਨਿਯੁਕਤੀ ਦੇ ਆਰਡਰ ਤਾਂ ਦੇ ਦਿੱਤੇ ਗਏ ਹਨ, ਮਗਰ ਉਹਨਾਂ ਨੂੰ ਮੈਡੀਕਲ ਕਰਵਾਉਣ ਲਈ ਕਈ ਦਿਨਾਂ ਤੋਂ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਹਨ। ਪਿਛਲੇ ਕੁਝ ਦਿਨਾਂ ਤੋਂ ਸੁਵਿਧਾ ਸੈਂਟਰ ਅਤੇ ਹੈਲਥ ਵਿਭਾਗ ਦੇ ਕਰਮਚਾਰੀਆਂ ਦੀ ਹੜਤਾਲ ਦੇ ਚੱਲਦਿਆਂ ਉਹਨਾਂ ਦਾ ਮੈਡੀਕਲ ਨਹੀਂ ਹੋ ਰਿਹਾ, ਜਿਸ ਕਾਰਨ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ 'ਚ ਸੈਂਕੜੇ ਈਟੀਟੀ ਅਧਿਆਪਕ ਮੈਡੀਕਲ ਕਰਵਾਉਣ ਵਾਲੇ ਡਾਕਟਰਾਂ ਦੇ ਤਰਲੇ ਮਿੰਨਤਾਂ ਕੱਢਦੇ ਨਜ਼ਰ ਆਏ, ਮਗਰ ਫੇਰ ਵੀ ਉਹਨਾਂ ਦਾ ਮੈਡੀਕਲ ਨਹੀਂ ਹੋ ਸਕਿਆ। ਉਹਨਾਂ ਕਿਹਾ ਕਿ ਬੜੀ ਮੁਸ਼ਕਲ ਨਾਲ ਸਾਨੂੰ ਸਰਕਾਰੀ ਨੌਕਰੀ ਮਿਲਣ ਦੀ ਆਸ ਹੋਈ ਹੈ ਅਤੇ ਮੈਡੀਕਲ ਨਾ ਹੋਣ ਦੇ ਚੱਲਦਿਆਂ ਡਰ ਲੱਗਿਆ ਹੋਇਆ ਹੈ ਕਿ ਕਿਤੇ ਸਾਡੀ ਸਰਕਾਰੀ ਨੌਕਰੀ ਇਸ ਹੜਤਾਲ ਦੀ ਬਲੀ ਨਾ ਚੜ੍ਹ ਜਾਏ।
ਅ, ਸਮੱਸਿਆ ਇਸ ਤਰ੍ਹਾਂ ਹੈਗੀ ਕਿ ਅੱਠ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਅੱਜ ਅਸੀਂ ਰੁਜ਼ਗਾਰ ਜਿਹੜਾ ਲੈਣ ਦੇ ਬਰੂਹਾਂ ਤੇ ਖੜੇ ਸੀ। ਕੱਲ ਸਾਨੂੰ ਜੁਆਇਨਿੰਗ ਲੈਟਰ ਮਿਲਿਆ ਤੇ ਅੱਜ ਅਸੀਂ ਆਪਣਾ ਮੈਡੀਕਲ ਜਿਹੜਾ ਬਣਾਉਣ ਵਾਸਤੇ ਇੱਥੇ ਆਏ ਖੜੇ ਅ, ਆਏ ਹਾਂ। ਅਲੱਗ-ਅਲੱਗ ਡਿਸਟ੍ਰਿਕਟ ਤੋਂ ਲਗਭਗ ਦੋ ਸੌ ਕੈਂਡੀਡੇਟ ਇੱਥੇ ਆਇਆ, ਕੋਈ ਲੁਧਿਆਣਾ ਤੋਂ, ਕੋਈ ਪਟਿਆਲਾ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਬਠਿੰਡਾ ਤੋਂ। ਤੇ ਅੱਜ ਜਦੋਂ ਮਾਨਸਾ ਤੋਂ ਜਦੋਂ ਅਸੀਂ ਇੱਥੇ ਆਏ ਹਾਂ ਤੇ ਸਾਨੂੰ ਦੱਸਿਆ ਜਾ ਰਿਹਾ ਕਿ ਇੱਥੇ ਹੜਤਾਲ ਹੈ। ਕਿਸ ਤਰ੍ਹਾਂ ਇਹ ਲੋਕ ਮੈਨੇਜ ਕਰਨਗੇ? ਦੋ ਦੋ ਸੌ, ਢਾਈ ਢਾਈ ਸੌ ਕਿਲੋਮੀਟਰ ਤੋਂ ਲੋਕ ਜਿਹੜੇ ਇੱਥੇ ਆਏ ਆ, ਅੱਜ ਕਹਿ ਦਿੱਤਾ ਜਾਂਦਾ ਹੈ ਕਿ ਵੀਰਵਾਰ ਆਓ, ਵੀਰਵਾਰ ਨਹੀਂ ਕੰਮ ਹੁੰਦਾ ਤੇ ਫਿਰ ਅਗਲੇ ਸੋਮਵਾਰ ਤੱਕ ਆਓ। ਸੋ ਇਸ ਤਰ੍ਹਾਂ ਜਿਹੜਾ ਹੈ ਉਹ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਤੇ ਬਹੁਤ ਸਾਰੀ ਸਮੱਸਿਆਵਾਂ ਫੇਸ ਕਰਨੇ।
ਨਹੀਂ, ਇਸ ਖੱਜਲ ਖੁਆਰੀ ਪਿੱਛੇ ਤੁਸੀਂ ਕਿਹਨੂੰ?
ਅਹ ਇੱਕ ਸਿਸਟਮ ਵੀ ਜ਼ਿੰਮੇਵਾਰ ਹੈ, ਇੱਕ ਇਹਨਾਂ ਦੀ ਮੈਡੀਕਲ ਅਫਸਰਾਂ ਦੀ ਇਹ ਯੂਨੀਅਨ ਹੈਗੀ ਆ, ਉਹਨਾਂ ਵੀ ਜ਼ਿੰਮੇਵਾਰ ਹੈ, ਕਿਉਂਕਿ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਜਿਹੜੇ ਆ ਉਹ ਬਾਕੀ ਜਿਹੜੇ ਪੜ੍ਹੇ ਲਿਖੇ ਜਿਹੜੇ ਆ ਉਹ ਅੱਠ ਸਾਲ ਤੋਂ ਰੁਜ਼ਗਾਰ ਲਈ ਲੜ ਰਹੇ ਜਿਹੜੇ ਅਧਿਆਪਕ ਹੈ, ਉਹਨਾਂ ਨੂੰ ਹਰਾਸ ਹੋਣਾ ਪੈ ਰਿਹਾ।
ਠੀਕ ਆ, ਮੈਂ ਅ, ਮੈਂ ਬਬੀਤਾ ਸਲਵਾਨ ਆ, ਮੈਂ ਗੜਸ਼ੰਕਰ ਤੋਂ ਆਈ ਆ ਤੇ ਸਾਨੂੰ ਦੋ ਤਿੰਨ ਦਿਨ ਹੋ ਗਏ ਕਾਫੀ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ। ਜਦੋਂ ਸਾਡੀ ਗੱਡੀ ਜਿਹੜੀ ਆ ਧੁਰ ਚੜੀ ਹੋਈ ਆ ਤੇ ਇੱਥੇ ਆ ਕੇ ਪਤਾ ਲੱਗਦਾ ਕਿ ਨਹੀਂ ਜੀ ਸਟ੍ਰਾਈਕ ਆ, ਫਿਰ ਅਸੀਂ ਸਾਨੂੰ ਬਹੁਤ ਹੀ ਪ੍ਰੋਬਲਮ ਦਾ ਫੇਸ ਕਰਨੀ ਪੈ ਰਹੀ।
ਨਹੀਂ, ਕਿਸੇ ਨੂੰ ਤੁਸੀਂ ਅਪਰੋਚ ਵੀ ਕੀਤੀ ਹੈਗੀ ਬਈ ਸਾਡੇ ਮੈਡੀਕਲ ਕਰ ਦਿੱਤੇ ਜਾਣ, ਚਾਹੇ ਐਜ਼ ਏ ਥੋੜਾ ਕੋਆਪਰੇਟ ਕਰਕੇ ਸਾਡੇ ਮੈਡੀਕਲ ਕਰ ਦੇਣ, ਬਾਕੀ ਹੜਤਾਲ ਚੱਲਦੀ ਰਹੇ?
ਨਹੀਂ, ਉਹ ਕਹਿ ਰਹੇ ਆ ਕਿ ਨਹੀਂ, ਹਲੇ ਇੱਦਾਂ ਦਾ ਕੋਈ ਸਾਡੇ, ਜਦੋਂ ਸਾਨੂੰ ਉੱਪਰੋਂ ਆਰਡਰ ਆਉਣਗੇ ਫਿਰ ਅਸੀਂ ਕਰਾਂਗੇ।
ਉਹ ਜੋ ਫੋਰ ਡਿਸਟ੍ਰਿਕਟ ਵਿੱਚ ਹੋ ਰਹੀ ਹੈ ਜੀ, ਉਹ ਕਿੱਦਾਂ ਹੋ ਰਹੀ ਹੈ ਫਿਰ? ਉੱਥੇ ਮੈਡੀਕਲ ਕਿਵੇਂ ਹੋ ਰਿਹਾ, ਇੱਥੇ ਕਿਉਂ ਨਹੀਂ ਹੋ ਰਿਹਾ?
ਨਹੀਂ, ਕਿਹੜੀ ਕਿਹੜੀ ਜਗ੍ਹਾ ਹੋ ਰਿਹਾ ਮੈਡੀਕਲ?
ਜਲੰਧਰ ਹੋ ਰਿਹਾ ਜੀ, ਮੋਹਾਲੀ ਹੋ ਰਿਹਾ, ਤਰਨਤਾਰਨ ਹੋ ਰਿਹਾ।
ਹਾਂਜੀ ਹਾਂਜੀ।
ਹਾਂਜੀ, ਫਿਰ ਉੱਥੇ ਵੀ ਤਾਂ ਹੋ ਰਿਹਾ, ਇਹ ਵੀ ਤਾਂ ਲੈ ਸਕਦੇ ਹੁਸ਼ਿਆਰਪੁਰ ਵਿੱਚ ਵੀ, ਜਦੋਂ ਇਹਨਾਂ ਦਾ ਪ੍ਰਧਾਨ ਇੱਕ ਹੈ ਜਿਨ੍ਹਾਂ ਨੇ ਇਹਨਾਂ ਨੂੰ ਇੰਸਟਰਕਸ਼ਨ ਦੇਣੀ ਹੈ। ਇੱਥੋਂ ਦੀਆਂ ਇੰਸਟਰਕਸ਼ਨ ਹੋਰ ਨੇ, ਫਿਰ ਉੱਥੋਂ ਦੀਆਂ ਇੰਸਟਰਕਸ਼ਨ ਹੋਰ ਨੇ ਉਹਨਾਂ ਨੂੰ।
ਨਹੀਂ, ਤੁਸੀਂ ਕਿਸੇ ਨਾਲ ਅਪਰੋਚ ਕੀਤੀ ਇੱਥੇ?
ਸਿਵਲ ਸਰਜਨ ਨਾਲ ਸਰ।
ਨਿਊਜ਼ ਡੈਸਕ ਤੋਂ ਰਜੀਵ ਸ਼ਰਮਾ ਦੇ ਨਾਲ ਹੁਸ਼ਿਆਰਪੁਰ ਤੋਂ ਯੋਗੀ ਦੀ ਰਿਪੋਰਟ, ਪੰਜਾਬ ਨਾਓ।